ਚੂਚਿਆਂ ਦਾ ਬਣਿਆ ਪੋਲਟਰੀ ਫਾਰਮ ਝੱਖੜ ਤੂਫਾਨ ਦੇ ਨਾਲ ਤਹਿਸ ਨਹਿਸ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਪੋਲਟਰੀ ਫਾਰਮ ਦੀਆਂ ਦੋ ਮੰਜ਼ਿਲਾਂ ਦੇ ਨਾਲ ਬਣਾਇਆ ਗਿਆ ਸੀ, ਜਿਸ ਦੇ ਵਿੱਚੋਂ ਇੱਕ ਮੰਜ਼ਿਲ ਦੀ ਤਾਂ ਛੱਤ ਹੀ ਸਾਰੀ ਉੱਡ ਚੁੱਕੀ ਹੈ ਤਾਂ ਦੂਜੀ ਮੰਜ਼ਿਲ ਦੀ ਛੱਤ ਨੀਚੇ ਗਿਰ ਗਈ, ਜਿਸ ਕਾਰਨ ਅੱਠ ਹਜ਼ਾਰ ਚੂਚਿਆਂ ਦੀ ਮੌਤ ਹੋ ਗਈ। ਸਾਬਕਾ ਫੌਜੀ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਮੇਰੇ ਨੁਕਸਾਨ ਦਾ ਮੁਆਵਜ਼ਾ ਦਿੱਤਾ ਜਾਵੇ।
ਮੈਂ ਪਿੰਡ ਕਿਹੜਾ ਪਿੰਡ?
ਗੁਰਪ੍ਰੀਤ ਸਿੰਘ ਨਾਮ ਹੈ ਜੀ ਮੇਰਾ, ਗੰਡੂਆ ਪਿੰਡ ਹੈ ਜੀ।
ਅੱਛਾ, ਇੱਕ ਜਿਹੜਾ ਤੁਹਾਡਾ ਪੋਲਟਰੀ ਫਾਰਮ ਜਿਹੜਾ ਦੂਰ ਦੂਰ ਤੱਕ ਖਿਲਰਿਆ ਪਿਆ ਹੈਗਾ, ਢਹਿ ਗਿਆ, ਢਹਿ ਢੇਰੀ ਹੋ ਗਿਆ, ਕਦੋਂ ਵਾਪਰੀ ਇਹ ਘਟਨਾ?
ਇਹ ਜੀ ਨੌਂ ਤਰੀਕ ਨੂੰ ਸ਼ਾਮ ਨੂੰ ਸਾਢੇ ਤਿੰਨ ਤੋਂ ਚਾਰ ਦੇ ਵਿਚਾਲੇ ਅਹ, ਤੂਫਾਨ ਆਇਆ ਜੀ ਨਾਲ ਮੀਂਹ ਦੇ।
ਹੂੰ।
ਉਹ ਕੋਈ ਹਵਾ ਦੀ ਕੋਈ ਗੰਢ ਜੀ ਬਣੀ ਜੀ, ਦੋ ਪੋਰਸ਼ਨ ਦਾ ਸੀਗਾ ਪੋਲਟਰੀ ਫਾਰਮ ਤੇ ਉਹ ਉੱਪਰਲਾ ਦਾ ਬਿਲਕੁਲ ਹੀ ਖਤਮ ਕਰਤਾ, ਚੱਕ ਚੱਕ ਕੇ ਸੈੱਟ ਸਿੱਟਤੀ ਉਧਰ ਜੀ ਪੱਟ, ਤੇ ਥੱਲੇ ਵਾਲਾ ਵੀ ਕੰਧਾਂ ਕੁੰਧਾਂ ਸਾਰੀਆਂ ਉਹ ਕਰਤੀਆਂ ਜੀ।
ਹੂੰ ਹੂੰ।
ਉਸ ਹਿਸਾਬ ਨਾਲ।
ਅੱਛਾ, ਕਦੋਂ ਕਦੋਂ ਤੋਂ ਚਲਾ ਰਹੇ ਹੋ ਤੁਸੀਂ ਪੋਲਟਰੀ ਫਾਰਮ?
ਇਹ ਜੀ ਆਪਾਂ ਦੋ ਸਾਲ ਹੋ ਗਏ ਥੱਲੇ ਵਾਲਾ ਦਾ, ਥੱਲੇ ਵਾਲਾ ਪੋਰਸ਼ਨ ਦੋ ਸਾਲ ਹੋ ਗਏ ਚਲਾਇਆ ਨੂੰ, ਉੱਪਰਲਾ ਦਾ ਜੀ ਹੁਣੀ ਪਾਇਆ ਸੀ, ਫਰਵਰੀ ਸਟਾਰਟ ਕੀਤਾ ਸੀ।
ਹੂੰ।
ਹਾਂਜੀ, ਇਹ ਜੀ ਗਿਆਰਾਂ ਹਜ਼ਾਰ ਬਚਿਆ ਸੀਗਾ ਜੀ।
ਕਿੰਨੇ ਕੁ ਬੱਚੇ ਪਾਏ ਹੋਏ ਸੀਗੇ? ਹੂੰ। ਕਿੰਨੇ ਕੁ ਪੈਸਿਆਂ ਦਾ ਨੁਕਸਾਨ ਹੋਇਆ?
ਪੈਸਿਆਂ ਦਾ ਜੀ ਹੁਣ ਤਕਰੀਬਨ ਲਗਭਗ ਸਾਰਾ ਸੈੱਟ ਖਤਮ ਹੈ ਜੀ, ਤਕਰੀਬਨ ਚਾਲੀ ਲੱਖ ਵਾਂਗੂ ਨੁਕਸਾਨ ਹੋ ਗਿਆ ਜੀ।
ਹੂੰ। ਤੇ ਅਹ, ਬੱਚੇ ਹੈਗੇ ਸੀ ਇਸ ਟਾਈਮ ਕੋਈ?
ਬੱਚੇ ਗਿਆਰਾਂ ਹਜ਼ਾਰ ਬੱਚਾ ਪਾਇਆ ਹੋਇਆ ਸੀਗਾ, ਉਹਦੇ ਵਿੱਚੋਂ ਜੀ ਤਕਰੀਬਨ ਤਿੰਨ ਹਜ਼ਾਰ ਪੈਂਤੀ ਸੌ ਬੱਚਾ ਬਚਿਆ ਜੀ, ਬਾਕੀ ਸਾਰਾ ਡੈਡ ਹੋ ਗਿਆ।
ਹੂੰ।
ਹਾਂਜੀ।
ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੰਗ ਤਾਂ ਇਹ ਹੈ ਜੀ ਵੀ ਸਰਕਾਰਾਂ ਕਹਿੰਦੇ ਵੀ ਸਹਾਇਕ ਸਹਾਇਕ ਧੰਦੇ ਅਪਣਾਓ ਤੁਸੀਂ, ਉਹ ਵੀ ਆਪਾਂ ਉਹੀ ਕੰਮ ਕੀਤਾ ਸੀ। ਮੈਂ ਆਰਮੀ ਦੇ ਵਿੱਚ ਰਿਟਾਇਰ ਆਇਆ ਹੋਇਆ ਜੀ, ਤੇ ਮੈਂ ਹੋਰ ਕੋਈ ਜੌਬ ਲੱਭਣ ਦੀ ਥਾਂ ਮੈਂ ਇਹ ਕੰਮ ਤੋਰਿਆ ਸੀਗਾ ਵੀ ਚੱਲ ਚੱਲੂਗਾ, ਪਰ ਪ੍ਰਮਾਤਮਾ ਦੀ ਇਹੀ ਜਿਹੀ ਕਰੋਪੀ ਆਈ ਜੀ ਵੀ ਤਕਰੀਬਨ ਖਤਮ ਹੀ ਕਰਤਾ ਸਾਰਾ ਕੁਛ।
ਹੂੰ। ਹੂੰ।
ਹਾਂਜੀ, ਤੇ ਹੋ ਸਕੇ ਤਾਂ ਥੋੜੀ ਮੋਟੀ ਮਦਦ ਕੀਤੀ ਜਾਵੇ ਜੀ ਸਰਕਾਰ ਵੱਲੋਂ।
ਮੰਗ ਹੂੰ।
ਸੁਖਦੀਪ ਸਿੰਘ ਜੀ।
ਸੁਖਦੀਪ, ਅਹ, ਪੋਲਟਰੀ ਫਾਰਮ ਢਹਿ ਢੇਰੀ ਹੋਇਆ ਪਿਆ ਹੈਗਾ, ਅਹ, ਕਦੋਂ ਵਾਪਰੀ ਇਹ ਘਟਨਾ, ਕਦੋਂ ਪੋਲਟਰੀ ਫਾਰਮ ਪਾਇਆ ਸੀ, ਕਿੰਨੇ ਕੁ ਪੈਸੇ ਲੱਗੇ ਹੋਏ ਸੀ ਤੇ?
ਇਹ ਘਟਨਾ ਜੀ ਨੌਂ ਤਰੀਕ ਨੂੰ ਸ਼ਾਮ ਨੂੰ ਸਾਢੇ ਤਿੰਨ ਤੋਂ ਵਜੇ ਤੋਂ ਬਾਅਦ ਚਾਰ ਵਜੇ ਦੇ ਕਰੀਬ ਵਾਪਰੀ ਆ ਜੀ।
ਹੂੰ।
ਇਹ ਸਾਡੇ ਆਪਣੇ ਰਿਸ਼ਤੇਦਾਰ ਆਰਮੀ ਚੋਂ ਰਿਟਾਇਰ ਨੇ, ਉਹਨਾਂ ਨੇ ਪਾਇਆ ਸੀ। ਇਹ ਚਾਲੀ ਪੰਤਾਲੀ ਲੱਖ ਦਾ ਪ੍ਰੋਜੈਕਟ ਸੀ, ਡਬਲ ਮੰਜ਼ਲ ਦੀ, ਉੱਪਰਲੀ ਮੰਜ਼ਲ ਦਾ ਜਮਾ ਤਹਿਸ ਨਹਿਸ ਕਰਤੀ ਜੀ, ਥੱਲੜੀ ਮੰਜ਼ਲ ਦੇ ਵੀ ਵੀ ਨੁਕਸਾਨ ਹੋ ਗਿਆ ਸਾਰਾ ਜੀ।
ਹੂੰ।
ਇਹ ਚ ਗਿਆਰਾਂ ਹਜ਼ਾਰ ਚੂਚਾ ਪੈਂਦਾ ਸੀ ਜੀ, ਚੋਂ ਲਗਭਗ ਤਿੰਨ ਹਜ਼ਾਰ ਦੇ ਕਰੀਬ ਚੂਚਾ ਬਚਿਆ, ਬਾਕੀ ਅੱਠ ਹਜ਼ਾਰ ਚੂਚਾ ਖਤਮ ਹੋ ਗਿਆ ਬਿਲਕੁਲ ਜੀ।
ਅਹ, ਕਿੰਨਾ ਕੁ ਨੁਕਸਾਨ ਹੈਗਾ?
ਨੁਕਸਾਨ ਜੀ ਘੱਟੋ ਘੱਟ ਪੰਤਾਲੀ ਤੋਂ ਪੰਜਾਹ ਲੱਖ ਦੇ ਕਰੀਬ ਆ ਜੀ।
ਹੂੰ। ਤੇ ਅਹ, ਇੱਕਦਮ ਹੋਇਆ ਇਹ ਸਾਰਾ ਕੁਝ ਜਿਹੜਾ ਹੋਇਆ ਹੈਗਾ, ਜਿਵੇਂ ਦੂਰ ਦੂਰ ਤੱਕ ਪਿਆ ਕਿੱਲੇ?
ਹਾਂਜੀ ਹਾਂ, ਇਹ ਸਾਰੀ ਦੋ ਕੁ ਮਿੰਟਾਂ 'ਚ ਵਾਪਰ ਗਿਆ ਘਟਨਾ ਜੀ।
ਹੂੰ।
ਅਸੀਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ, ਜੋ ਕਹਿੰਦੇ ਨੇ ਵੀ ਸਹਾਇਕ ਧੰਦਾ ਕਰੋ, ਇਹ ਇਹਨਾਂ ਨੇ ਸਹਾਇਕ ਧੰਦਾ ਸਟਾਰਟ ਕਰਿਆ ਸੀ, ਪਰ ਇਹ ਜਿਹੜੇ ਇਹਨਾਂ ਦੇ ਸੁਪਨੇ ਤੋਂ ਸਾਰੇ ਉਹ ਹੋ ਗਏ, ਮਿਟ ਗਏ।
ਹੂੰ।
ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਇਹ ਅੱਗੇ ਆਪਦਾ ਦੁਬਾਰੇ ਰੁਜ਼ਗਾਰ ਸਟਾਰਟ ਕਰ ਸਕਣ।
ਜੀ ਮੇਰਾ ਨਾਮ ਜੱਗੀ ਗੰਡੂਆ, ਬਲਾਕ ਪ੍ਰਧਾਨ ਬੀਕੇਯੂ ਸਿੱਧੂਪੁਰ ਸੁਨਾਮ।
ਅੱਛਾ, ਇੱਕ ਤੁਹਾਡੇ ਪਿੰਡ ਇਹ ਜਿਹੜਾ ਪੋਲਟਰੀ ਫਾਰਮ ਸੀਗਾ, ਝੱਖੜ ਦੇ ਨਾਲ ਤਹਿਸ ਨਹਿਸ ਹੋ ਗਿਆ, ਅਹ ਢਹਿ ਢੇਰੀ ਹੋ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ ਬਾਈ, ਜਿਹੜੀ ਕੱਲ ਹਨੇਰੀ ਆਈ ਹੈ ਤੇਜ਼ ਤੂਫਾਨ ਦੇ ਵਿੱਚ, ਇਹ ਮੇਰੇ ਪਿੰਡ ਗੰਡੂਆਂ ਦੇ ਵਿੱਚ ਜਿਹੜਾ ਫਾਰਮ ਬਣਿਆ ਹੋਇਆ ਸੀਗਾ, ਸਾਡੇ ਭਰਾ ਜਗਤਾਰ ਸਿੰਘ ਕਿਸਾਨ ਤੇ ਫੌਜੀ ਆ ਭਾਈ ਰਸ਼ਪਾਲ ਸਿੰਘ, ਰਿਟਾਇਰਮੈਂਟ ਤੋਂ ਬਾਅਦ ਇਹਨਾਂ ਨੇ ਮਤਲਬ ਵੀ ਦੋਵੇਂ ਭਰਾਵਾਂ ਨੇ ਮਿਲ ਕੇ ਇਹ ਫਾਰਮ ਬਣਾਇਆ ਸੀਗਾ ਤੇ ਕੱਲ ਤੂਫਾਨ ਆਉਣ ਦੇ ਨਾਲ ਸਾਰਾ ਇਹ ਢਹਿ ਢੇਰੀ ਹੋ ਗਿਆ, ਜਿਹਦੇ ਨਾਲ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਤੇ ਕੁਦਰਤ ਦੀ ਮਾਰ ਹੈਗੀ ਜਿਹੜੀ ਇਹ ਇਹਨਾਂ ਕਿਸਾਨਾਂ ਦੇ ਉੱਪਰ।